थोड़ा सा पीछे। बहुत पीछे।
बटन दबा दें सर। सर, ये वाला।
सर।
जी सर। सर, अभी महिलाओं के लिए, वरिष्ठ नागरिकों के लिए, अनुसूचित जाति, नशा भारत में क्या करते हैं, बच्चों के लिए योजनाएं, दिव्यांग जन के लिए, ट्रांसजेंडर के लिए, और सर जो संस्थाओं में महत्वपूर्ण संपर्क विवरण है सर, ये हमें सब।
ਚੰਡੀਗੜ੍ਹ ਪ੍ਰਸ਼ਾਸਨ ਦੇ ਸਮਾਜ ਭਲਾਈ ਵਿਭਾਗ ਅਤੇ ਮਹਿਲਾ ਅਤੇ ਬਾਲ ਵਿਕਾਸ ਵਿਭਾਗ ਦੇ ਵੱਲੋਂ ਅੱਜ ਭਲਾਈ ਸਕੀਮਾਂ ਨੂੰ ਡਿਜੀਟਲ ਰੂਪ ਦੇ ਵਿੱਚ ਵਧੇਰੇ ਪਹੁੰਚਯੋਗ ਬਣਾਉਣ ਦੇ ਲਈ ਲਾਭਪਾਤਰੀ ਤਸਦੀਕ ਐਪਲੀਕੇਸ਼ਨ ਈ-ਸਹਿਯੋਗ ਅਤੇ ਏਕੀਕ੍ਰਿਤ ਈ-ਸੇਵਾਵਾਂ ਪੋਰਟਲ ਲਾਂਚ ਕੀਤਾ ਗਿਆ। ਯੂਟੀ ਸਕੱਤਰੇਤ ਵਿਖੇ ਆਯੋਜਿਤ ਇਸ ਸਮਾਗਮ ਦਾ ਉਦਘਾਟਨ ਪੰਜਾਬ ਦੇ ਰਾਜਪਾਲ ਅਤੇ ਕੇਂਦਰ ਸ਼ਾਸਤ ਪ੍ਰਦੇਸ਼ ਚੰਡੀਗੜ੍ਹ ਦੇ ਮਾਨਯੋਗ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਕੀਤਾ ਗਿਆ। ਅਧਿਕਾਰੀਆਂ ਨੇ ਕਿਹਾ ਕਿ ਇਹ ਪਹਿਲ ਨਾ ਸਿਰਫ ਪਾਰਦਰਸ਼ਤਾ ਵਧਾਏਗੀ, ਬਲਕਿ ਲਾਭਪਾਤਰੀਆਂ ਨੂੰ ਘਰ ਬੈਠੇ ਯੋਜਨਾਵਾਂ ਦੇ ਨਾਲ ਜੋੜਨ 'ਚ ਵੀ ਮਦਦ ਕਰੇਗੀ। ਚੰਡੀਗੜ੍ਹ ਪ੍ਰਸ਼ਾਸਕ ਦਾ ਕਹਿਣਾ ਹੈ ਕਿ ਇਹ ਇੱਕ ਡਿਜੀਟਲ ਇੰਡੀਆ ਦੇ ਵੱਲ ਵੱਡਾ ਕਦਮ ਹੈ, ਜਿਸ ਰਾਹੀਂ ਸਮਾਜ ਦੇ ਹਰ ਵਰਗ ਨੂੰ ਸਹਾਇਤਾ ਆਸਾਨੀ ਦੇ ਨਾਲ ਉਪਲਬਧ ਹੋਵੇਗੀ।